ਸਭ ਤੋਂ ਪਹਿਲਾਂ ਤਾਂ ਅੱਜ ਸਾਡੇ ਇੱਕ ਸੌ ਗਿਆਰਾਂ ਬਜ਼ੁਰਗ ਤੇ ਸਾਡੇ ਭਰਾ ਜਿਹੜੇ ਮਰਨ ਵਰਤ ਉੱਪਰ ਬੈਠੇ ਨੇ, ਉਹਨਾਂ ਅੱਗੇ ਸਿਰ ਝੁਕਦਾ। ਤੁਹਾਨੂੰ ਇੱਕ ਚੀਜ਼ ਦਾ ਮਾਣ ਵੀ ਮਹਿਸੂਸ ਹੋਣਾ, ਜਦੋਂ ਇੱਕ ਸੌ ਗਿਆਰਾਂ ਭਰਾ ਇਹ ਤਿਆਰ ਹੋਏ ਮਰਨ ਵਰਤ ਉੱਪਰ ਬੈਠਣ ਲਈ, ਅਨੇਕਾਂ ਹੀ ਮੈਨੂੰ ਲੱਗਦਾ ਅੱਜ ਜਿਹੜੇ ਕਿ ਸਾਡੇ ਆਗੂ ਨੇ ਜਵਾਬ ਦਿੱਤਾ ਕਿ ਅਨੇਕਾਂ ਹੀ ਸ਼ਹਾਦਤਾਂ ਪਾਉਣ ਨੂੰ ਤਿਆਰ ਸੀਗੇ ਵੀ ਅਸੀਂ ਮਰਨ ਵਰਤ ਉੱਪਰ ਬੈਠਾਂਗੇ, ਅਸੀਂ ਮਰਨ ਵਰਤ ਉੱਪਰ ਬੈਠਾਂਗੇ। ਇਸ ਕਰਕੇ ਪੰਜਾਬ ਦੇ ਜਿਹੜੇ ਵਿੱਚ ਖੂਨ ਵਿੱਚ ਸ਼ਹਾਦਤਾਂ ਦੇਣਾ, ਬਗਾਵਤ ਕਰਨਾ, ਤਾਂ ਜੋ ਸ਼ਹਾਦਤਾਂ ਹੁੰਦੀਆਂ ਨੇ, ਤੁਹਾਨੂੰ ਮਾਣ ਮਹਿਸੂਸ ਹੋਣਾ ਇਸ ਚੀਜ਼ ਦਾ ਕਿ ਕਿੰਨੇ ਲੋਕ ਅੱਜ ਜਿਹੜੇ ਕਿ ਆਗੂ ਨੇ ਕਿਹਾ ਗਿਆ ਵੀ ਤੁਸੀਂ ਤੁਹਾਡੀ ਵਾਰੀ ਇਸ ਤੋਂ ਬਾਅਦ ਮਰਨ ਵਰਤ ਉੱਪਰ ਲੱਗੂਗੀ। ਤੇ ਅੱਜ ਜਿਹੜੇ ਸਾਰੇ ਇਹ ਬੈਠੇ ਨੇਗੇ ਸਾਡੇ ਭਰਾ, ਮੈਂ ਇਸ ਕਰਕੇ ਨੌਜਵਾਨਾਂ ਨੂੰ ਕਹਿਣਾ ਚਾਹੁੰਦਾ, ਨੌਜਵਾਨੋ, ਅੱਜ ਇੱਕ ਸੌ ਗਿਆਰਾਂ ਜਿਹੜੇ ਸਾਡੇ ਬਜ਼ੁਰਗ ਸਾਡੇ ਪੰਜਾਬ ਨੂੰ ਬਚਾਉਣ ਲਈ, ਸਾਡੀ ਕਿਸਾਨੀ ਨੂੰ ਬਚਾਉਣ ਲਈ ਬੈਠੇ ਨੇਗੇ, ਤਾਂ ਮੈਂ ਨੌਜਵਾਨਾਂ ਨੂੰ ਬੇਨਤੀ ਕਰਦਾ ਕਿ ਦੇਖੋ, ਇਹ ਸਾਡੇ ਬਜ਼ੁਰਗ ਸਾਡੇ ਲਈ ਬੈਠੇ ਨੇ ਤੇ ਹੁਣ ਤੁਹਾਡਾ ਹੀ ਫਰਜ਼ ਬਣਦਾ ਕਿ ਇੱਥੇ ਅਸੀਂ ਆ ਕੇ ਹਾਜ਼ਰੀਆਂ ਭਰੀਏ, ਆਪਣੇ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਇੱਥੇ ਆਈਏ, ਕਿਉਂਕਿ ਇਹਨਾਂ ਦੀਆਂ ਉਮਰਾਂ ਲੰਘ ਗਈਆਂ, ਸਿਰਫ ਔਰ ਸਿਰਫ ਤੁਹਾਨੂੰ ਬਚਾਉਣ ਲਈ ਬੈਠੇ ਨੇਗੇ ਸਾਡੇ, ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਜਵਾਨੀ ਦਾ ਭਵਿੱਖ ਚੰਗਾ ਹੋਵੇ, ਸਾਡਾ ਇਤਿਹਾਸ ਬਚੇ, ਸਾਡੀ ਕਿਸਾਨੀ ਬਚੇ, ਸਾਡੀ ਜਵਾਨੀ ਬਚੇ, ਸਾਡਾ ਪੰਜਾਬ ਬਚੇ, ਪੂਰੇ ਦੇਸ਼ ਦੀ ਕਿਸਾਨੀ ਬਚੇ। ਇਸ ਕਰਕੇ ਮੇਰੇ ਵੀਰੋ, ਮੇਰੇ ਭਰਾਵੋ, ਇਹ ਹੋਰ ਪੂਰਾ ਦੇਸ਼ ਦੇ ਵਿੱਚ ਕਿੰਨੇ ਸੂਬੇ ਨੇਗੇ, ਜਿਹੜੀਆਂ ਕੁਰਬਾਨੀਆਂ, ਜਿਹੜੀਆਂ ਲੜਾਈਆਂ ਲੜਨ ਦਾ ਜਜ਼ਬਾ ਪੰਜਾਬ ਦੇ ਵਿੱਚ ਹੈ, ਕਿਸੇ ਹੋਰ ਵਿੱਚ ਨਹੀਂ ਹੈਗਾ। ਅਸੀਂ ਤੁਸੀਂ ਸਾਰੇ ਹੀ ਜਣਾ ਦੇਖਿਓ, ਜਦੋਂ ਮੈਂ ਰੋਟੀ ਖਾਣਾ ਨਾ, ਹਰ ਟਾਈਮ ਡੱਲੇਵਾਲ ਸਾਹਿਬ ਯਾਦ ਆਉਂਦੇ ਆਉਂਦੇ ਨੇਗੇ ਵੀ ਡੱਲੇਵਾਲ ਸਾਹਿਬ ਨੂੰ ਅੱਜ ਇਕਵੰਜਾ ਦਿਨ ਹੋ ਗਏ। ਅੱਜ ਜਿਹੜੇ ਇੱਕ ਸੌ ਗਿਆਰਾਂ ਸਾਡੇ ਆਗੂ ਹੋਰ ਬੈਠ ਗਏ, ਹੁਣ ਇਹ ਵੀ ਹਰ ਟਾਈਮ ਹਰ ਬੁਰਕੀ ਨਾਲ ਯਾਦ ਆਇਆ ਕਰਨਗੇ ਕਿ ਆਪਣੇ ਆਪ ਦੇ ਵਿੱਚ ਇੱਕ ਮੌਤ ਸਹੇੜ ਲੈਣੀ ਇੱਕ ਛੋਟੀ ਮੋਟੀ ਗੱਲ ਨਹੀਂ ਹੈਗੀ। ਇਹ ਸਿਰਫ ਔਰ ਸਿਰਫ ਸ਼ਹਾਦਤਾਂ ਪਾਉਣਾ ਜਾਂ ਕੁਰਬਾਨੀਆਂ ਦੇਣਾ ਜਾਂ ਲੜਾਈਆਂ ਲੜਨਾ, ਇਹ ਪੰਜਾਬ ਦੇ ਉਹਨਾਂ ਲੋਕਾਂ ਦੇ ਹਿੱਸੇ ਆਇਆ, ਉਹ ਪੰਜਾਬ ਦੇ ਜਿਹੜੇ ਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਦੇ ਵਾਰਸ ਨੇਗੇ, ਜਿਨ੍ਹਾਂ ਤੇ ਗੁਰੂ ਸਾਹਿਬ ਦਾ ਥਾਪੜਾ, ਜਿਨ੍ਹਾਂ ਦੇ ਵਿੱਚ ਜਜ਼ਬਾ ਵੀ ਹਾਂ ਅਸੀਂ ਕੁਛ ਨਾ ਕੁਛ ਕਰਕੇ ਮਰਨਾ। ਪਰ ਜਿਹੜੇ ਤੁਸੀਂ ਇੱਕ ਚੀਜ਼ ਨੂੰ ਹੱਥ ਮਾਰੋ ਦਿਮਾਗ ਨੂੰ ਵੀ ਜਿਹੜੇ ਲੀਡਰਾਂ ਪਿੱਛੇ ਅਸੀਂ ਲੱਗੇ ਫਿਰਦੇ ਹਾਂ, ਜਿਹੜੀਆਂ ਪਾਰਟੀਆਂ ਪਿੱਛੇ ਅਸੀਂ ਲੱਗੇ ਫਿਰਦੇ ਹਾਂ, ਕੀ ਉਹ ਉਹਨਾਂ ਦੇ ਵਿੱਚ ਇਹ ਕੋਈ ਤੁਹਾਡੇ ਪੰਜਾਬ ਲਈ, ਤੁਹਾਡੇ ਹੱਕਾਂ ਲਈ ਕੋਈ ਮਰਨ ਵਰਤ ਉੱਪਰ ਬੈਠ ਸਕਦੇ ਨੇਗੇ? ਇਹ ਸਿਰਫ ਔਰ ਸਿਰਫ ਮਾਈਕ ਦੇਖ ਕੇ, ਮੀਡੀਆ ਦੇਖ ਕੇ ਸਿਆਸਤਾਂ ਕਰਨ ਵਾਲੇ ਨੇ, ਹੋਰ ਇਹਨਾਂ ਦੇ ਅੱਲੇ ਪੱਲੇ ਕੁਝ ਨਹੀਂ ਹੈਗਾ। ਇਸ ਕਰਕੇ ਮੈਂ ਕਹਿਣਾ ਚਾਹੁੰਦਾ ਵੀ ਬੈਠੋ ਕਿਹੜਾ ਦੇਖਦੇ ਅੱਜ ਕਿਹੜਾ ਪੰਜਾਬ ਦੇ ਹੱਕਾਂ ਲਈ ਮਰਨ ਵਰਤ ਉੱਪਰ ਬਹਿੰਦਾ। ਇਹ ਸਰਕਾਰ ਦੇ ਦਲਾਲ ਨੇਗੇ ਸਾਰੇ, ਜਿੰਨੇ ਵੀ ਪੰਜਾਬ ਦੇ ਐਮਐਲਏ ਨੇ, ਐਮਪੀ ਨੇ, ਜਿਹੜਾ ਵੀ ਕੋਈ ਬੈਠੇ ਨੇਗੇ, ਮੁੱਖ ਮੰਤਰੀ ਨੇ, ਸਾਰਿਆਂ ਦੇ ਸਾਰੇ ਇੱਕੋ ਜਿੱਕੇ ਇੱਕੋ ਥਾਲੀ ਦੇ ਚੱਟੇ ਵੱਟੇ ਨੇਗੇ। ਕੱਲਾ ਮਾਈਕ ਫੜ ਕੇ ਮੀਡੀਆ ਦੇ ਵਿੱਚ ਵੱਡੇ ਵੱਡੇ ਬਿਆਨ ਦੇ ਲੈਣੇ, ਅਸੀਂ ਕੁਰਬਾਨੀਆਂ ਕਰ ਦਾਂਗੇ, ਅਸੀਂ ਜਾਨਾਂ ਵਾਰ ਦਾਂਗੇ, ਅਸੀਂ ਆਹ ਕਰ ਦਾਂਗੇ। ਆਹ ਬੈਠੇ ਨੇ ਯੋਧੇ, ਆਹ ਬੈਠੇ ਨੇ ਸੂਰਵੀਰ, ਤਿਲੀ ਨਾਲ ਮੱਥਾ ਲਾਈ, ਆਹ ਬੈਠੇ ਨੇ ਆਪਣਾ ਆਪ ਕੁਰਬਾਨ ਕਰੀ। ਉਹ ਸਰਕਾਰ ਨੂੰ ਦੱਸ ਰਹੇ ਨੇ ਵੀ ਅਸੀਂ ਪਿੱਛੇ ਨਹੀਂ ਹਟਾਂਗੇ।
ਇਸ ਕਰਕੇ ਆਓ ਨੌਜਵਾਨੋ, ਆ ਜਿਹੜੇ ਪੰਜਾਬ ਦੇ ਗਦਾਰਾਂ ਦਾ ਖਹਿੜਾ ਛੱਡ ਕੇ ਆ ਜਿਹੜੇ ਸੰਘਰਸ਼ੀ ਲੋਕ ਨੇ ਇਹਨਾਂ ਦੇ ਪਿੱਛੇ ਆਈਏ, ਵੱਡੇ ਇਕੱਠ ਕਰੀਏ, ਅੰਦੋਲਨ ਨੂੰ ਹੋਰ ਤੇਜ਼ ਕਰੀਏ। ਕੰਮ ਵੀ ਕਰੋ ਤੇ ਬਾਰੀਆਂ ਬੰਨ੍ਹ ਕੇ ਆਪਣਾ ਤਿੰਨ ਹਫ਼ਤੇ ਦੇ ਵਿੱਚ ਤਿੰਨ ਤੋਂ ਚਾਰ ਦਿਨ ਬਾਰੀਆਂ ਬੰਨ੍ਹ ਕੇ ਹਰੇਕ ਬੰਦਾ ਇਸ ਅੰਦੋਲਨ ਦੇ ਵਿੱਚ ਰਹੇ ਤੇ ਆਪੋ ਆਪਣੇ ਫਰਜ਼ ਅਦਾ ਕਰੋ ਭਰਾਵੋ। ਦਲਾਲਾਂ ਨੂੰ ਅਸੀਂ ਬਹੁਤ ਦੇਖ ਲਿਆ ਪਰਖ ਕੇ, ਦਿੱਲੀ ਦੇ ਦਲਾਲਾਂ ਨੂੰ, ਜਿਹੜੇ ਸਾਰੇ ਦੇ ਸਾਰੇ ਉਹ ਸੈਂਟਰ ਦੀ ਬੋਲੀ ਬੋਲਦੇ ਨੇ, ਜਿਹੜੇ ਜਿਹੜਾ ਸੈਂਟਰ ਆਪਣੇ ਰੋਜ਼ ਹੀ ਕਾਰਪੋਰੇਟ ਘਰਾਣਿਆਂ ਦੇ ਹੱਥ ਦੇ ਵਿੱਚ ਖੇਡਦਾ ਤੇ ਆਪਣੇ ਪੰਜਾਬ ਲਈ ਜਿਹੜੇ ਫਤਵੇ ਜਾਰੀ ਕਰਦਾ। ਇਹ ਸਾਰੇ ਦੇ ਸਾਰੇ ਇਹ ਪੰਜਾਬ ਦੇ ਜਿੰਨੇ ਐਸਾ ਕਹਾਉਣ ਵਾਲੇ ਨਾ, ਵੱਡੀਆਂ ਵੱਡੀਆਂ ਚੱਕ ਕੇ ਗੱਲਾਂ ਮਾਰਨ ਵਾਲੇ, ਅੱਜ ਮੈਂ ਸੁਣ ਰਿਹਾ ਸੀ ਸਾਰਿਆਂ ਦੇ ਬਿਆਨ ਨਾ ਲੀਰਾਂ ਦੇ ਮੈਂ ਸੁਣਦਾ ਹੁੰਦਾ, ਲੀਰਾਂ ਦੇ ਜਿਹੜੇ ਲੀਰਾਂ ਨੇ ਨਾ ਜਿੰਨੀਆਂ ਇਹ ਪੰਜਾਬ ਦੇ ਐਮ ਐਲ ਏ, ਐਮ ਪੀ ਸਾਰੇ ਇਹ, ਇਹਨਾਂ ਦਾ ਸਾਰਿਆਂ ਦੇ ਮੈਂ ਬਿਆਨ ਸੁਣਦਾ ਹੁੰਦਾ। ਕਿਸੇ ਦੇ ਬਿਆਨ 'ਚ ਕੋਈ ਦਮ ਨਹੀਂ, ਕੋਈ ਪੰਜਾਬ ਦੀ ਗੱਲ ਨਹੀਂ, ਸਿਰਫ ਪਾਰਟੀ ਮੇਰੀ ਬਚ ਰਹੀ, ਪਾਰਟੀ ਪਾਰਟੀ ਇਹਨਾਂ ਕੋਲੇ ਹੋਈ ਜਾਂਦਾ। ਕਿਤੇ ਗੱਲ ਹੁੰਦੀ ਆ ਪੰਜਾਬ ਦੀ? ਆਹ ਕਰਦੇ ਨੇ ਜਿਹੜੇ ਬੈਠੇ ਨੇ ਸੜਕਾਂ ਦੇ ਲੋਕ, ਆਪਦੇ ਆਪਦੀ ਧਰਤੀ ਦੀ ਗੱਲ, ਆਪਦੇ ਖੇਤੀ ਦੀ ਗੱਲ, ਇਹ ਲੜਦੇ ਨੇ ਮੁੱਦਿਆਂ ਦੀ ਲੜਾਈ, ਇਹ ਲੜਦੇ ਨੇ ਆਪਣੇ ਲੋਕਾਂ ਦੀ ਲੜਾਈ। ਇਹਨਾਂ ਕੋਲੇ ਸਿਰਫ ਪਾਰਟੀਆਂ ਦੀ ਲੜਾਈ ਹੁੰਦੀ ਆ ਵੀ ਆਪਦੇ ਇਕੱਲੇ ਪਾਰਟੀਆਂ ਦੀ ਲੜਾਈ ਲੜ ਲਓ, ਮੇਰੀ ਪਾਰਟੀ, ਮੇਰੀ ਪਾਰਟੀ, ਮੇਰੀ ਮਾਂ ਪਾਰਟੀ, ਮਾਂ ਪਾਰਟੀ ਦਾ ਦੱਸੋ ਮਾਂ ਪਾਰਟੀ 'ਚ ਰਹਿ ਕੇ ਤੁਸੀਂ ਕੀਤਾ ਕੀ ਹੈ? ਸਿਰਫ ਪੰਜਾਬ ਨੂੰ ਡੋਬਿਆ ਹੀ ਆ, ਮਾਰਿਆ ਹੀ ਆ। ਸੰਘਰਸ਼ੀ ਲੋਕ ਭਰਾਵੋ, ਹੁਣ ਦੇਖੋ ਥੋੜੇ ਟਾਈਮ 'ਚ ਟੈਂਟ ਲੈ ਕੇ ਉੱਪਰ ਲਾਤੇ ਗੱਡ ਤੇ, ਤੇ ਇਹ ਇੱਕ ਸੌ ਗਿਆਰਾਂ ਸਾਡੇ ਆਗੂ ਨੇਗੇ, ਸਾਡੇ ਯੋਧੇ ਨੇ ਜਿਨ੍ਹਾਂ ਅੱਗੇ ਸਿਰ ਝੁਕਦਾ ਯੋਧਾ ਸਾਡਾ ਬਾਪੂ ਡੱਲੇਵਾਲ ਸਾਹਿਬ, ਜਿਨ੍ਹਾਂ ਨੇ ਇਕਵੰਜਾ ਦਿਨ ਹੋ ਗਏ ਅੱਜ ਬੈਠਿਆਂ ਨੂੰ, ਮਰਨ ਵਰਤ ਉੱਪਰ ਬੈਠਿਆਂ ਨੂੰ, ਤੇ ਉਹਨਾਂ ਦੀ ਇਹ ਫੌਜ ਆ, ਉਹਨਾਂ ਦੇ ਇਹ ਵੱਡਾ ਡੱਲੇਵਾਲ ਸਾਹਿਬ ਦੇ ਸਾਡੇ ਬਾਪੂ ਦੇ ਥੱਲੇ ਫੌਜ ਸਾਡੇ ਯੋਧੇ ਨੇਗੇ। ਤੇ ਇਸ ਕਰਕੇ ਸਾਡਾ ਇਹ ਕਹਿੰਦੇ ਨੇ ਵੀ ਜਿਹੜਾ ਸਾਡਾ ਆਗੂ ਆ ਨਾ ਡੱਲੇਵਾਲ ਸਾਹਿਬ, ਸਾਨੂੰ ਉਹੋ ਜਿਹਾ ਕੋਈ ਪੰਜਾਬ ਵਿੱਚ ਲੀਡਰ ਨਹੀਂ ਮਿਲਣਾ। ਜੇ ਉਹਨਾਂ ਨੂੰ ਕੁਝ ਹੋ ਗਿਆ, ਇਹਨਾਂ ਦੇ ਮਨ ਦੇ ਵਿੱਚ ਜਿਹੜਾ ਇੱਕ ਇੱਕ ਡਰ ਸਤਾ ਰਿਹਾ। ਇਹ ਪਹਿਲਾਂ ਵੀ ਡੱਲੇਵਾਲ ਸਾਹਿਬ ਤੋਂ ਮਰਨ ਨੂੰ ਤਿਆਰ ਸੀਗੇ ਤੇ ਹੁਣ ਵੀ ਇਹ ਸਾਰੇ ਨਾਲ ਨੇਗੇ। ਹੋਰ ਵੀ ਅੱਜ ਦੇਖੋ, ਅੱਜ ਅੱਜ ਬਹਿਸ ਹੋਈ ਇਸ ਗੱਲ ਨੂੰ ਲੈ ਕੇ, ਪਹਿਲਾਂ ਮਰਨ ਵਰਤ ਉੱਪਰ ਮੈਂ ਬੈਠਣਾ, ਮਰਨ ਵਰਤ ਉੱਪਰ ਮੈਂ ਬੈਠਣਾ, ਮੈਂ ਸ਼ਹਾਦਤ ਦੇਣੀ ਆ, ਮੈਂ ਸ਼ਹਾਦਤ ਦੇਣੀ ਆ। ਇਸ ਕਰਕੇ ਇਹ ਇੱਕ ਸੌ ਗਿਆਰਾਂ ਦੀ ਪਹਿਲਾਂ ਵਾਰੀ ਆਈ ਆ, ਇਹ ਬੈਠੇ ਨੇਗੇ। ਇਹਨਾਂ ਦਾ ਬਹੁਤ ਬਹੁਤ ਧੰਨਵਾਦ, ਸਾਡੀ ਧਰਤੀ ਨੂੰ ਸਾਡੇ ਲਈ ਆਪਣਾ ਆਪ ਕੁਰਬਾਨ ਕਰ ਰਹੇ ਨੇਗੇ। ਪੰਜਾਬ ਦੇ ਲੋਕੋ, ਅਕਲਾਂ ਨੂੰ ਹੱਥ ਮਾਰੋ, ਥੋੜਾ ਜਿਹਾ ਥੋੜਾ ਜਿਹਾ ਤਾਂ ਸਮਝੋ ਯਾਰ, ਕੋਈ ਦੇਖੋ ਯਾਰ, ਆਰਾਮ ਨਾਲ ਘਰਾਂ ਦੇ ਵਿੱਚ ਹੀਟਰ ਲਾਈ ਰਜਾਈਆਂ ਦੇ ਵਿੱਚ ਵੜੇ ਬੈਠੇ ਹੋ, ਉਹ ਤੁਹਾਨੂੰ ਸਮੇਂ ਨੇ ਮਾਫ ਨਹੀਂ ਕਰਨਾ ਓਏ। ਆਓ ਇੱਥੇ ਸੰਘਰਸ਼ਾਂ ਦੇ ਵਿੱਚ ਲੜੀਏ ਤੇ ਪੰਜਾਬ ਦੀ ਗੱਲ ਕਰੀਏ। ਇੰਨੀਆਂ ਮੇਰੀਆਂ ਬੇਨਤੀਆਂ ਨੇਗੀਆਂ ਨੌਜਵਾਨੋ, ਉਮੀਦ ਕਰਦਾ ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਬਾਰੀਆਂ ਬੰਨ੍ਹ ਕੇ ਆਓਗੇ। ਤੁਸੀਂ ਹਰ ਟਾਈਮ ਪੰਜਾਬ ਦੇ ਵਿੱਚੋਂ ਬਾਹਰ ਭੱਜਣਾ ਚਾਹੁੰਦੇ ਹੋ, ਪਰ ਕਿਤੇ ਇਹ ਸੋਚੋ ਵੀ ਸਾਡੀ ਧਰਤੀ ਲਈ ਲੜੀਏ, ਅਸੀਂ ਆਪਣੇ ਪੰਜਾਬ ਲਈ ਲੜੀਏ, ਕੁਛ ਨਾ ਕੁਛ ਕਰਕੇ ਮਰੀਏ। ਇਹੀ ਤੁਹਾਡੇ ਅੱਗੇ ਬੇਨਤੀ ਆ ਭਰਾਵੋ। ਹਰੇਕ ਬੰਦਾ ਪੰਜਾਬ ਦਾ ਤੇਰਾਂ ਹਜ਼ਾਰ।